ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਚਾਰਜ ਦੀ ਨਾ ਲੀਡ ਟੁੱਟ ਜਾਂਦੀ ਆ ਆਪਣੀ ਆਹ ਮੂਹਰੇ ਤੋਂ, ਇਹ ਚਾਰਜ ਦੀ ਲੀਡ ਟੁੱਟ ਜਾਂਦੀ ਆ, ਕੀ ਹੁੰਦਾ ਆਪਾਂ ਨੂੰ ਨਾ ਉਰੇ ਤੋਂ ਹਮੇਸ਼ਾ ਉਰੇ ਤੋਂ ਟੁੱਟਦੀ ਆ। ਇਹਦੇ ਬਾਅਦ ਚੋਂ ਕੀ ਹੁੰਦਾ, ਤਾਰ ਆਪਣੀ ਚਾਰਜਰ ਉਰੇ ਤੇ ਖਰਾਬ ਹੋ ਜਾਂਦਾ, ਤਾਰ ਟੁੱਟ ਜਾਂਦੀ ਆ ਉਰੇ ਤੇ ਨਾ, ਕਰੈਕ ਹੋ ਜਾਂਦੀ ਆ। ਤਾਂ ਹੁਣ ਜਿਵੇਂ PVC ਟੁੱਟ ਜਾਂਦੀ ਆ ਉਰੇ ਤੇ, ਹੁਣ ਜੇ ਇਹਦੀ PVC ਟੁੱਟੀ ਹੋ ਸੀ ਹੈ ਨਾ, ਇਹਦੇ ਵਾਸਤੇ ਆਪਾਂ ਤੁਹਾਨੂੰ ਇਹਦਾ ਪੱਕਾ ਹੱਲ ਦੱਸਾਂਗੇ, ਠੀਕ ਆ। ਵੀ ਤੁਹਾਡੀ ਉਹ ਚੀਜ਼ ਹੈ ਨਾ, ਹੋਰ ਚੀਜ਼ਾਂ ਵਾਸਤੇ ਵੀ, ਜਿਵੇਂ ਬੈਟਰੀ ਦੇ ਟਰਮੀਨਲਾਂ ਤੇ ਕੋਈ ਕਾਰਬਨ ਆਉਂਦੀ ਆ, ਉਹ ਚੀਜ਼ ਵਾਸਤੇ ਵੀ ਕੰਮ ਆਉਂਦੀ ਆ। ਉਹਨੂੰ ਆਪਾਂ ਤੁਹਾਨੂੰ ਦੱਸਦੇ ਆ, ਉਰੇ ਨੇੜੇ ਲਿਆ ਸਮੂਹ। ਉਹਦੇ ਵਾਸਤੇ ਕੀ ਹੁੰਦਾ ਹੈ, ਆ ਦੇਖੋ, ਆਹ ਹੁੰਦੀ ਆ ਗਲੂ ਗਨ, ਆ ਗਲੂ ਗਨ ਕਹਿੰਦੇ ਆ ਇਹਨੂੰ, ਇਹ ਸਾਫ਼ ਨਹੀਂ ਹੋਣੀ, ਇੱਥੇ ਨੂੰ ਦਿਖਾ ਦੀ ਮੈਂ ਨਾ। ਆਹ ਹੁੰਦੀ ਆ ਗਲੂ ਕਹਿ ਦਿੰਦੇ ਇਹਨੂੰ ਗਲੂ। ਇਹ ਹੁੰਦੀ ਆ 10 ਕੁ ਰੁਪਏ ਦੀ ਮਿਲ ਜਾਂਦੀ ਆ ਸਾਰੀ ਹੋਏ ਆ ਹਨਾ। ਆਹ ਹੁੰਦੀ ਆ ਇਹਦੀ ਗਲੂ ਗਨ। ਜੇ ਆਪਾਂ ਤੁਸੀਂ ਕੋਈ ਹੋਰ ਚੀਜ਼ ਵਾਸਤੇ, ਜਿਵੇਂ ਮੈਂ ਲੜੀਆਂ ਵਾਸਤੇ ਵਰਤਣਾ ਤਾਂ ਦੇਖੋ ਨੇੜੇ ਆ ਕੇ ਦਿਖਾ ਦਿਆ, ਗਲੂ ਗਨ ਹੁੰਦੀ ਆ ਨਾ। ਇਹ ਤੁਹਾਡੀ 150 ਤੋਂ ਲੈ ਕੇ 250-300 ਤੱਕ ਕੁਆਲਿਟੀ ਦੇ ਹਿਸਾਬ ਨਾਲ ਮਿਲ ਜਾਂਦੀ ਆ। ਇਹਦੀ ਆਪਾਂ ਜਾਣੀ ਕਿ ਆਮ ਘਰਾਂ 'ਚ ਜਿਵੇਂ ਥੋੜਾ ਬਹੁਤਾ ਕੰਮ ਆ ਤਾਂ ਇਹਨੂੰ ਵਰਤਣ ਦੀ ਲੋੜ ਨਹੀਂ ਹੈਗੀ ਤੁਹਾਡੀ, ਇਹਨੂੰ ਪੈਸੇ ਲਾਉਣ ਦੀ ਲੋੜ ਨਹੀਂ। ਸਿਰਫ ਤੁਹਾਨੂੰ ਆਹ 10 ਕੁ ਰੁਪਏ ਦੀ ਆਹ ਆਈਟਮ ਮਿਲ ਜਾਂਦੀ ਆ, ਇਹ 'ਚ ਤੁਸੀਂ 5-10 ਲਿਆ ਕੇ ਘਰਾਂ ਰੱਖ ਵੀ ਲਓ ਚਾਹੇ ਨਾ, ਇਹਦਾ ਫਾਇਦਾ ਹੀ ਰਹਿੰਦਾ। ਆਪਾਂ ਇਹਦੇ ਨਾਲ ਦੇਖਦੇ ਹਾਂ ਵੀ ਆਹ ਚਾਰਜਰ ਦੀ ਲੀਡ ਆ ਜਿਹੜੀ ਵੀ ਆਹ ਜਿਵੇਂ ਉਰੇ ਤੇ ਟੁੱਟੀ ਵੀ ਆ, ਹੁਣ ਨਹੀਂ ਇਹ ਤੇ ਤੋਂ ਬਾਰ-ਬਾਰ ਇਹਨੇ ਐਂ ਕਰ ਕਰਕੇ ਤਾਰ ਕਰੈਕ ਹੋ ਜਾਣੀ ਆ, ਵੀ ਇਹਦੇ ਪਰ ਕਾਮਯਾਬ ਹੁੰਦੀ ਆ। ਇਹਦੇ ਵਾਸਤੇ ਜਿਵੇਂ ਆਪਣਾ ਸਿਲੰਡਰ ਖਤਮ ਹੋਇਆ ਤਾਂ ਆਪਾਂ ਹੀਟਰ ਲਿਆਂਦਾ ਮਜਬੂਰੀ ਨੂੰ ਹਨਾ, ਸਿਲੰਡਰ ਵਾਲੀ ਟਰਾਲੀ ਆ ਨਹੀਂ ਰਹੀ ਅਜੇ। ਇਸ ਕਰਕੇ ਇਹਨੂੰ ਤੁਸੀਂ ਚਾਹੇ ਤਾਂ ਗੈਸ ਤੇ ਕਰ ਸਕਦੇ ਆ ਗਰਮ, ਥੋੜੀ ਜਿਹੀ ਗਰਮ ਕਰ ਲੈਣੀ ਆ ਮੂਹਰੇ ਤੇ, ਠੀਕ ਹੈ, ਜਾਂ ਤੁਸੀਂ ਲਾਈਟਰ ਹੁੰਦਾ ਆਪਣਾ ਨਾ, ਉਹਦੇ 'ਤੇ ਗਰਮ ਕਰਨੀ ਆ, ਮੋਮਬੱਤੀ ਤੇ ਨਹੀਂ ਕਰਨਾ। ਮੋਮਬੱਤੀ ਕੀ ਹੁੰਦੀ ਆ, ਕਾਲਸ ਜੀ ਛੱਡ ਜਾਂਦੀ ਆ ਨਾ, ਉਹਦੇ ਪਰ ਫਿਰ ਦਿੱਕਤ ਆਉਂਦੀ ਆ। ਦੇਖੋ ਹੁਣ ਆ ਮਾੜੀ ਮਾੜੀ ਲਾ ਲਈ, ਠੀਕ ਹੈ, ਤੇ ਆ ਇੱਕ ਲੇਅਰ ਜੀ ਬਣ ਜਾਂਦੀ ਆ, ਇੱਕ ਵਾਰ ਲੱਗ ਗਈ, ਠੀਕ ਆ ਜੀ। ਉਸ ਤੋਂ ਬਾਅਦ ਜਿਵੇਂ ਹੁਣ ਥੋੜੀ ਜਿਹੀ ਠੰਡੀ ਹੋ ਗਈ, ਉਸ ਤੋਂ ਬਾਅਦ ਇਹਨੂੰ ਇੱਕ ਵਾਰੀ ਫੇਰ ਲਾਉਣਾ, ਇਹਦੀ ਪਰਤ ਜੀ ਨਾ ਮੋਟੀ ਬਣਾਉਣੀ ਆਪਾਂ ਨੇ। ਆ ਥੋੜੀ ਜਿਹੀ ਮੂਹਰੇ ਤੇ ਗਰਮ ਕਰ ਲੈਣੀ ਇੱਕ ਨੇ ਆਪਾਂ ਨੇ, ਠੀਕ ਆ ਜੀ, ਅੱਗੇ ਪੈ ਗਈ ਦੀ, ਤੇ ਐਂ ਥੋੜੀ ਜਿਹੀ ਕਰ ਲੈਣੀ ਆ, ਤੇ ਇੱਕ ਨੇ ਫੇਰ ਐ ਪਰਤ ਜੀ ਬਣਾ ਲੈਣੀ ਆਪਾਂ ਨੇ, ਥੋੜੀ ਜਿਹੀ ਲੰਬੀ ਬਣਾ ਲਈ ਇੱਧਰ ਨੂੰ ਹਨਾ, ਚਾਰੇ ਪਾਸੇ ਲਾ ਲੈਣੀ ਆ, ਕਿਉਂਕਿ ਇੱਕ ਵਾਰ ਇਹ ਮੋਟੀ ਪਰਤ ਨਹੀਂ ਬਣਦੀ, ਕਿਉਂਕਿ ਇਹ ਨਾ ਫਿਰ ਪਤਲੀ ਹੋ ਜਾਂਦੀ ਨਾ ਮੂਹਰੇ ਤੇ, ਜਿਵੇਂ ਤਰਲ ਹੋ ਜਾਂਦੀ ਹੈ, ਜਿਵੇਂ ਗਰਮ ਹੋ ਜਾਂਦੀ ਆ, ਨਰਮ ਹੋਈ ਵੀ ਹੁੰਦੀ ਆ, ਫਿਰ ਇੱਕੋ ਲਖਤ ਇਹਦੀ ਤਾਂ ਪਰਤ ਮੋਟੀ ਨਹੀਂ ਬਣਨੀ ਹੈਗੀ। ਇਸ ਕਰਕੇ ਇਹਨੂੰ ਕੀ ਆ, ਥੋੜਾ ਜਿਹਾ ਲਾ ਲਓ ਚਾਰੇ ਪਾਸੇ ਲਾ ਕੇ, ਉਸ ਤੋਂ ਬਾਅਦ ਠੰਡਾ ਹੋਣ ਦਿਓ, ਠੀਕ ਆ। ਠੰਡਾ ਹੋਣ ਤੋਂ ਬਾਅਦ ਇਹਦੇ ਉੱਪਰ ਫੇਰ ਲਾਵਾਂਗੇ ਆਪਾਂ, ਦੇਖਦੇ ਆਪਾਂ ਇਹ ਕਾਮਯਾਬ ਹੁੰਦਾ ਸੌਦਾ ਕਿ ਨਹੀਂ। ਮੇਰੇ ਹਿਸਾਬ ਨਾਲ ਤਾਂ ਕਾਮਯਾਬ ਹੋਊਗਾ, ਦੇਖਦੇ ਹਾਂ। ਤੇ ਇਹਨੂੰ ਇੱਕ ਵਾਰੀ ਫੇਰ ਐਕਣ ਕਰ ਲੈਣਾ, ਮੂਹਰੇ ਤੇ ਉਹ ਕਰਨੀ ਆ ਬਸ ਮਾੜੀ ਜਿਹੀ, ਇਹਨੇ ਜਦੇ ਮੂਹਰੇ ਤੇ ਜਦੇ ਪਿਘਲ ਜੀ ਜਾਂਦੀ ਆ, ਦੇਖੋ ਜਦੇ ਛੱਡ ਜਾਂਦੀ ਆ। ਇਹ ਤੁਸੀਂ ਹੁੰਦਾ ਜਿਵੇਂ ਇਲੈਕਟ੍ਰੋਨਿਕ ਹੁੰਦੇ ਆ ਆਪਣੇ ਕਈ ਕੰਪੋਨੈਂਟ ਆ ਨਾ, ਉਹਨਾਂ ਨੂੰ ਹਿੱਲਣ ਤੇ ਜਿਵੇਂ IC ਉਸੀ ਹੁੰਦੇ ਆ, ਤਾਂ ਤੁਸੀਂ ਦੇਖਿਆ ਹੋਣਾ ਜਿਵੇਂ ਇਨਵਰਟਰ ਹੋ ਗਏ, ਤਾਂ ਉਹਨਾਂ ਦੇ ਉੱਪਰ ਵੀ ਇਹ ਲਗਾਈ ਜਾਂਦੀ ਆ, ਉਹਨਾਂ ਵਾਸਤੇ ਹੁੰਦਾ ਵੀ ਉਹ ਵਿੱਚ ਪਕੜ ਰਹੇ ਉਹਨਾਂ ਦੀ। ਆ ਤਾਰ ਜੀ ਛੱਡ ਜਾਂਦੀ ਆ।
ਲਓ ਜੀ, ਆ ਲਓ, ਲਓ ਜੀ, ਆ ਦੇਖੋ ਹੁਣ ਹਜੇ ਥੋੜੀ ਜਿਹੀ ਠੰਡੀ ਹੁੰਦੀ ਆ। ਜਿਵੇਂ ਠੰਡੀ ਹੋ ਜਿਵੇਂ ਜਿਉਂ ਐ ਬਿਲਕੁਲ ਠੰਡੀ ਹੋ ਜਾਣਾ। ਹੁਣ ਦੇਖੋ, ਹੁਣ ਇੱਥੋਂ ਬੈਂਡ ਨਹੀਂ ਪੈਂਦਾ। ਦੇਖੋ ਲੈ, ਜਿਵੇਂ ਹੁਣ ਸਿਆਲ ਹੈ, ਸਿਆਲ ਦੇ ਵਿੱਚ ਕੀ ਹੁੰਦਾ, ਨਹੀਂ ਤਾਰ ਹਾਰਡ ਹੁੰਦੀ ਆ ਨਾ, ਵੀ ਉਹ ਲੱਗਦਾ। ਆ ਦੇਖੋ ਲੈ, ਇੱਥੋਂ ਐਨ ਪੱਕਾ ਕੰਮ ਹੋ ਗਿਆ। ਹੁਣ ਇਹ ਵੀ ਨਹੀਂ ਹੈਗਾ ਵੀ ਇਹਨੂੰ ਲੈ ਲੈ। ਆ ਚਾਰਜ ਦੀ ਲੀਡ ਵਾਸਤੇ, ਇਹੀ ਚੀਜ਼ਾਂ ਵਾਸਤੇ ਇਹ ਬਹੁਤ ਕਾਮਯਾਬ ਹੈ। ਚਾਰਜ ਦੀ ਲੀਡ ਮੈਂ ਕਹਿੰਦਾ ਨਵੀਂ ਲੈ ਕੇ ਆਉਣਾ, ਪਹਿਲਾਂ ਹੀ ਥੋੜੀ ਜਿਹੀ ਇਹ ਲਾਏ ਲਵੇ, ਕਿਉਂਕਿ ਇੱਥੋਂ ਲੀਡ ਟੁੱਟਦੀ ਓ ਟੁੱਟਦੀ ਆ। ਜਾਂ ਲੀਡ ਜਾਂਦੀ ਹੈ ਚਾਰਜਰ ਦੀ, ਉੱਥੀ ਤੋਂ ਖਰਾਬ ਹੁੰਦੀ ਆ। ਆਪਾਂ ਫਿਰ ਉੱਕਣੇ ਚਲਾਈ ਜਾਂਦੇ ਆ, ਉੱਕਣੇ ਲਾਈ ਜਾਂਦੇ ਆ, ਹੌਲੀ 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 ਐਂ ਕਰ ਕਰਕੇ ਇੱਥੋਂ ਇੱਥੋਂ ਕਰੈਕ ਹੋ ਜਾਂਦੀ ਆ। ਕਿਉਂਕਿ ਲੀਡ ਇਹ ਕਈ ਵਾਰ ਹੁਣ ਜਿਵੇਂ ਹੁਣ ਆਈਫੋਨ ਹੋ ਗਏ, ਉਹਨਾਂ ਦੀ ਲੀਡਾਂ ਹੀ ਬਹੁਤ ਮਹਿੰਗੀਆਂ ਮਹਿੰਗੀਆਂ ਹਨਾ, ਹਜ਼ਾਰ ਹਜ਼ਾਰ ਰੁਪਏ ਦੀ ਲੀਡ ਮਿਲ ਜਾਂਦੀ ਆ। ਤਾਂ ਇਸ ਕਰਕੇ ਇਹ ਚੀਜ਼ ਸਭ ਤੋਂ ਬੈਸਟ ਆ, 10 ਰੁਪਏ ਦੀ ਚੀਜ਼ ਆ। ਦੇਖੋ ਨੇ ਕਿੰਨੀ ਵਾਰ ਵਰਤ ਲਓ ਇਹਨੂੰ, ਇਹ ਚੀਜ਼ ਨੂੰ ਤੁਸੀਂ, ਠੀਕ ਹੈ ਨਾ। ਤੇ ਇੱਕ ਜਿਹੜੇ ਆਪਣੇ ਬੈਟਰੀ ਹੁੰਦੇ ਆ, ਇਨਵਰਟਰ ਹੁੰਦੇ ਆ, ਉਹਨਾਂ ਦੇ ਨਟਾਂ ਦੇ ਉੱਪਰ ਕਾਰਬਨ ਆ ਜਾਂਦੀ ਆ, ਉਹਨਾਂ ਪਰ ਵੀ ਤੁਸੀਂ ਲਾ ਸਕਦੇ ਹੋ। ਮੋਟਰਸਾਈਕਲ ਦੀ ਬੈਟਰੀ ਹੋ ਗਈ, ਗੱਡੀ ਦੀ ਬੈਟਰੀ ਹੋ ਗਈ ਹੈ ਨਾ, ਉਹਦੇ ਪਰ ਵੀ ਤੁਸੀਂ ਇਹ ਲਾ ਸਕਦੇ ਹੋ। ਜਿਵੇਂ ਆਪਾਂ ਦੇਸੀ ਬੈਟਰੀ ਹੁੰਦੀ ਆ, ਉਹਦੇ ਪਰ ਕਾਰਬਨ ਜ਼ਿਆਦਾ ਆਉਂਦੀ ਹੁੰਦੀ ਆ, ਤਾਂ ਕਾਰਬਨ ਨਹੀਂ ਹੁੰਦੀ। ਇੱਕ ਨਾ ਤੁਸੀਂ ਉਹ 'ਚ ਪਾਣੀ ਘੱਟ ਪਾਇਆ ਕਰੋ, ਉਹਦੇ ਆਪਾਂ ਲਹਿਦਾ ਟੌਪਿਕ ਵੀਡੀਓ ਬਣਾਵਾਂਗੇ। ਪਾਣੀ ਉਹਦੇ ਪਰ ਕਾਰਬਨ ਆਉਣ ਦਾ ਉਹਦਾ ਕਾਰਨ ਵੀ ਹੁੰਦਾ, ਜੇ ਆਪਾਂ ਬੈਟਰੀ ਨੂੰ ਫੁੱਲ ਭਰ ਦਿੰਦੇ ਆ ਤਾਂ ਉਹਦੀ ਭਾਫ ਬਾਹਰ ਨਿਕਲਦੀ ਆ, ਉਹਦੇ ਨਾਲ ਵੀ ਫਿਰ ਬਣ ਜਾਂਦੀ ਆ। ਇਹ ਉੱਪਰ ਲਾ ਦਿੰਦੇ ਆ ਤਾਂ ਇਹ ਬਾਹਰਲੀ ਹਵਾ ਨਹੀਂ ਲੱਗਦੀ ਉਹਨੂੰ, ਤਾਂ ਕਰਕੇ ਉਹਦੇ ਪਰ ਕਾਰਬਨ ਇਹ ਰੋਕ ਦਿੰਦਾ ਇਹ ਚੀਜ਼ ਨੂੰ। ਠੀਕ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਵੀਰ ਭਾਈ ਦਾ ਭਲਾ ਹੋ ਜਾਂਦਾ। ਧੰਨਵਾਦ ਜੀ।